ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਆਪਣੇ ਬਹੁਤ ਸਾਰਾ ਮਾਣ ਕਰਦੇ ਆਂ ਜੀ, ਬਹੁਤ ਸਾਰਾ ਸਵਾਗਤ ਕਰਦੇ ਆਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਗੀਤ ਸੁਣਾਉਣ ਲੱਗੇ ਆਂ। ਇਸ ਗੀਤ ਦੇ ਵਿੱਚ ਉਸ ਵਾਲੇ ਸਮੇਂ ਦੀ ਗੱਲ ਕੀਤੀ ਗਈ ਆ, ਉਸ ਸਮੇਂ ਦੇ ਜ਼ਿਕਰ ਨੂੰ ਬਿਆਨ ਕੀਤਾ ਗਿਆ ਵਾ, ਜਦੋਂ ਕਿ ਘੁੰਡ ਕੱਢ ਕੇ ਲੋਕ ਸਹੁਰਿਆਂ ਦੇ ਪਿੰਡ, ਸਹੁਰਿਆਂ ਦੇ ਘਰ ਆਉਂਦੇ ਸੀ। ਇਸ ਦੇ ਵਿੱਚ ਇੱਕ ਮੁਟਿਆਰ ਨੇ ਕਿਸ ਤਰ੍ਹਾਂ ਦੱਸਿਆ ਆ ਕਿ ਮੇਰੇ ਸਹੁਰੇ ਪਿੰਡ ਕਿ ਘੁੰਡ ਕੱਢਣ ਦੀ ਕਿਸ ਤਰ੍ਹਾਂ ਮੈਂ ਗਈ ਆਂ ਤੇ ਘੁੰਡ ਕੱਢਣ ਤੇ ਮੈਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਵਾ। ਸੁਣੋ ਜੀ ਹੁਣ ਇਹ ਗੀਤ ਤੇ ਇਸ ਦੇ ਵਿੱਚ ਸੁਣ ਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ।
ਪਿੰਡ ਮੇਰੇ ਸਹੁਰਿਆਂ ਦਾ, ਮੈਨੂੰ ਘੁੰਡ ਕੱਢਣਾ ਨਾ ਆਵੇ ਨੀ, ਪਿੰਡ ਮੇਰੇ ਸਹੁਰਿਆਂ ਦਾ। ਚਾਈਂ ਚਾਈਂ ਡੋਲੇ ਵਿੱਚੋਂ ਕੱਢਿਆ ਨਨਾਣ ਨੇ, ਚਾਈਂ ਚਾਈਂ ਡੋਲੇ ਵਿੱਚੋਂ ਕੱਢਿਆ ਨਨਾਣ ਨੇ। ਆਸੇ ਪਾਸੇ ਘੇਰਾ ਪਾਇਆ ਇੱਕੋ ਜਿਹੇ ਹਾਣ ਨੇ, ਆਸੇ ਪਾਸੇ ਘੇਰਾ ਪਾਇਆ ਇੱਕੋ ਜਿਹੇ ਹਾਣ ਨੇ। ਨੀ ਕੋਲ ਮੇਰਾ ਦਿਓਰ ਖੜ੍ਹਾ, ਨੀ ਕੋਲ ਮੇਰਾ ਦਿਓਰ ਖੜ੍ਹਾ, ਮੇਰਾ ਸ਼ਾਲੂ ਪਿਆ ਸਰਕਾਵੇ ਨੀ, ਪਿੰਡ ਮੇਰੇ ਸਹੁਰਿਆਂ ਦਾ, ਮੈਨੂੰ ਘੁੰਡ ਕੱਢਣਾ ਨਾ ਆਵੇ ਨੀ, ਪਿੰਡ ਮੇਰੇ ਸਹੁਰਿਆਂ ਦਾ। ਚੁੱਕ ਲਿਆ ਸਾਰਿਆਂ ਨੇ ਲੈ ਆਂਦਾ ਬਾਹਰ ਤੇ, ਚੁੱਕ ਲਿਆ ਸਾਰਿਆਂ ਨੇ ਲੈ ਆਂਦਾ ਬਾਹਰ ਤੇ। ਸੱਸੜੀ ਨੇ ਪਾਣੀ ਪੀਤਾ ਸੱਤ ਵਾਰੀ ਵਾਰ ਕੇ, ਸੱਸੜੀ ਨੇ ਪਾਣੀ ਪੀਤਾ ਸੱਤ ਵਾਰੀ ਵਾਰ ਕੇ। ਕੋਲ ਮੇਰਾ ਢੋਲ ਖੜ੍ਹਾ, ਨੀ ਕੋਲ ਮੇਰਾ ਢੋਲ ਖੜ੍ਹਾ, ਪਿਆ ਬੁੱਲ੍ਹੀਆਂ ਦੇ ਵਿੱਚ ਮਸਕਾਵੇ ਨੀ, ਕੋਲ ਮੇਰੇ ਸਹੁਰਿਆਂ ਦਾ, ਮੈਨੂੰ ਘੁੰਡ ਕੱਢਣਾ ਨਾ ਆਵੇ ਨੀ, ਪਿੰਡ ਮੇਰੇ ਸਹੁਰਿਆਂ ਦਾ।
ਆਂਢਣਾਂ ਗਵਾਂਢਣਾਂ ਹੋਈਆਂ ਸਭ ਕੱਠੀਆਂ, ਆਂਢਣਾਂ ਗਵਾਂਢਣਾਂ ਹੋਈਆਂ ਸਭ ਕੱਠੀਆਂ, ਥਾਲੀ ਵਿੱਚ ਪਾ ਕੇ ਲਿਆਈਆਂ ਲੱਡੂ ਮੱਠੀਆਂ, ਥਾਲੀ ਵਿੱਚ ਪਾ ਕੇ ਲਿਆਈਆਂ ਲੱਡੂ ਮੱਠੀਆਂ। ਜਠਾਣੀ ਮੇਰਾ ਘੁੰਡ ਚੁੱਕਦੀ, ਜਠਾਣੀ ਮੇਰਾ ਘੁੰਡ ਚੁੱਕਦੀ। ਮੇਰਾ ਥੋੜ੍ਹਾ ਜਿਹਾ ਰੂਪ ਸ਼ਰਮਾਵੇ ਨੀ ਪਿੰਡ ਮੇਰੇ ਸਹੁਰਿਆਂ ਦਾ, ਮੈਨੂੰ ਘੁੰਡ ਕੱਢਣਾ ਨਾ ਆਵੇ ਨੀ ਪਿੰਡ ਮੇਰੇ ਸਹੁਰਿਆਂ ਦਾ। ਸਹੁਰਾ ਆਵੇ ਖੰਘਦਾ ਖੰਗੂਰਾ ਪਿਆ ਮਾਰਦਾ, ਸਹੁਰਾ ਆਵੇ ਖੰਘਦਾ ਖੰਗੂਰਾ ਪਿਆ ਮਾਰਦਾ, ਜੇਠ ਆਵੇ ਕੰਧ ਓਹਲੇ ਜੁੱਤੀ ਪਿਆ ਚਾੜ੍ਹਦਾ, ਜੇਠ ਆਵੇ ਕੰਧ ਓਹਲੇ ਜੁੱਤੀ ਪਿਆ ਚਾੜ੍ਹਦਾ। ਨੀ ਕੋਈ ਆਵੇ ਸ਼ੁਭ ਦੀ ਘੜੀ, ਨੀ ਕੋਈ ਆਵੇ ਸ਼ੁਭ ਦੀ ਘੜੀ, ਜਿਹੜੀ ਘੁੰਡ ਵਾਲੀ ਰੜਕ ਮਕਾਵੇ ਨੀ ਪਿੰਡ ਮੇਰੇ ਸਹੁਰਿਆਂ ਦਾ, ਮੈਨੂੰ ਘੁੰਡ ਕੱਢਣਾ ਨਾ ਆਵੇ ਨੀ ਪਿੰਡ ਮੇਰੇ ਸਹੁਰਿਆਂ ਦਾ, ਨੀ ਪਿੰਡ ਮੇਰੇ ਸਹੁਰਿਆਂ ਦਾ।